ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਪੱਧਰ ਤੇ ਮਨਾ ਰਹੀ ਹੈ ਤੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਵੀ ਸਾਡੇ ਵੀ ਜਿਹੜਾ ਅਸੀਂ ਵੀ ਆਪਣੇ ਪੱਧਰ ਜਿਹੜਾ ਸਮਾਗਮ ਹੈ ਉਹ ਉਲੀਕਾਂਗੇ, ਤੇ ਦੋਨੋਂ ਜਿਹੜੀਆਂ ਧਿਰਾਂ ਨੇ ਉਹ ਆਹਮਣੇ ਸਾਹਮਣੇ ਨਜ਼ਰ ਆ ਰਹੀਆਂ ਨੇ ਕਿ ਆਖਰਕਾਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਮਾਗਮ ਮਨਾਏਗੀ ਜਾਂ ਪੰਜਾਬ ਸਰਕਾਰ ਮਨਾਏਗੀ, ਜਾਂ ਇਹਦੇ ਪਿੱਛੇ ਵਜ੍ਹਾ ਕੀ ਹੈ, ਇਸ ਤੇ ਬਿਆਨਬਾਜ਼ੀ ਕਿਉਂ ਲਗਾਤਾਰ ਹੋ ਰਹੀ ਹੈ, ਇਸ ਤੇ ਪੂਰੀ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਦੱਸੋ, ਇਹ ਪਹਿਲੀ ਵਾਰ ਹੋਇਆ ਹੈ ਕਿ ਧਾਰਮਿਕ ਸਮਾਗਮਾਂ ਨੂੰ ਲੈ ਕੇ ਸਰਕਾਰ ਤੇ SGPC ਦੋਨੇ ਜਿਹੜੇ ਨੇ ਉਹ ਬਿਆਨਬਾਜ਼ੀ 'ਚ ਨਜ਼ਰ ਆ ਰਹੇ ਨੇ, ਜਾਂ ਫਿਰ ਆਪਾਂ ਕਹਿ ਦਈਏ ਸ਼ਸ਼ੋਪੰਜ 'ਚ ਨਜ਼ਰ ਆ ਰਹੇ ਨੇ, ਜਾਂ ਲੋਕਾਂ ਨੂੰ ਸਹੀ ਤਰੀਕੇ ਨਾਲ ਜਾਣਕਾਰੀ ਦਿੰਦੇ ਨਹੀਂ ਨਜ਼ਰ ਆ ਰਹੇ, ਇਹ ਵਜ੍ਹਾ ਕੀ ਹੈ?
ਦੇਖੋ ਅਮਰਜੀਤ, ਜਿਹੜੀਆਂ ਸ਼ਤਾਬਦੀਆਂ
ਹੂੰ
ਪਹਿਲਾਂ ਵੀ ਕਈ ਵਾਰ ਸਰਕਾਰਾਂ ਨੇ ਮਨਾਈਆਂ।
ਹੂੰ
ਆਪਾਂ ਦੇਖਿਆ ਕਿ ਮਹਾਰਾਸ਼ਟਰ ਵਿੱਚ ਵੀ ਮਨਾਈ ਹੈ, ਪਟਨਾ ਸਾਹਿਬ 'ਚ ਵੀ ਮਨਾਈ ਹੈ, ਪੰਜਾਬ 'ਚ ਵੀ ਇੱਕ ਵਾਰ ਕੈਪਟਨ ਸਰਕਾਰ ਨੇ ਮਨਾਈ ਸੀ।
ਹੂੰ
ਉਸ ਤੋਂ ਪਹਿਲਾਂ ਵੀ ਕਈ ਸਰਕਾਰਾਂ ਨੇ ਜਿਹੜੀਆਂ ਸ਼ਤਾਬਦੀਆਂ ਦੇ ਪ੍ਰੋਗਰਾਮ ਉਲੀਕੇ ਆ। ਇਸ ਵਾਰ ਪੰਜਾਬ ਸਰਕਾਰ ਨੇ ਲੋਕਾਂ ਤੋਂ ਸੁਝਾਅ ਮੰਗੇ ਹੈ ਕਿ ਜਿਹੜੀਆਂ ਸ਼ਤਾਬਦੀਆਂ ਆ ਰਹੀਆਂ, ਉਹਨਾਂ ਸ਼ਤਾਬਦੀਆਂ ਨੂੰ ਕਿਸ ਤਰੀਕੇ ਨਾਲ ਸਰਕਾਰ ਤੇ ਕਿਸ ਪੱਧਰ ਤੇ ਮਨਾਵੇ,
ਹੂੰ ਜੀ
ਸਰਕਾਰਾਂ ਤੱਕ ਸੁਝਾਅ ਪਹੁੰਚਣ ਤੇ ਸਰਕਾਰ ਉਹਨੂੰ ਕਿਸ ਤਰੀਕੇ ਨਾਲ ਮਨਾਇਆ ਜਾ ਸਕੇ। ਉਸ ਤੋਂ ਬਾਅਦ SGPC ਸਾਹਮਣੇ ਆਈ ਤੇ SGPC ਨੇ ਕਿਹਾ ਵੀ ਤੁਸੀਂ ਕੌਣ ਹੋ ਮਨਾਉਣ ਵਾਲੇ, ਸ਼ਤਾਬਦੀਆਂ ਤਾਂ SGPC ਮਨਾਏਗੀ, ਸਰਕਾਰਾਂ ਦਾ ਕੰਮ ਥੋੜ੍ਹਾ SGPC ਜਿਹੜੀ ਸ਼ਤਾਬਦੀਆਂ ਮਨਾਉਣਾ।
ਹੂੰ ਅੱਛਾ,
ਪਰ ਸਰਕਾਰ ਕਹਿੰਦੀ ਹੈ ਕਿ ਸਰਕਾਰਾਂ ਪਹਿਲਾਂ ਮਨਾਉਂਦੀਆਂ ਹੀ ਤੇ ਫਿਰ ਅਸੀਂ ਕਿਉਂ ਨਹੀਂ ਮਨਾ ਸਕਦੇ?
ਠੀਕ ਹੈ ਉਹਨਾਂ ਦੀ।
ਠੀਕ ਹੈ, ਹੁਣ ਸ਼ਤਾਬਦੀ ਮਨਾਉਣ ਨੂੰ ਲੈ ਕੇ ਆਹਮੋ ਸਾਹਮਣੇ ਆ।
ਹੂੰ
SGPC ਕਹਿੰਦੀ ਹੈ ਵੀ ਤੁਹਾਡਾ ਕੰਮ ਹੈ, ਠੀਕ ਹੈ, ਤੁਸੀਂ ਸ਼ਤਾਬਦੀ ਤੇ ਕੋਈ ਚੰਗਾ ਕੰਮ ਕਰਨਾ ਹੈ, ਕੋਈ ਵਧੀਆ ਵਿਕਾਸ ਕਾਰਜ ਕਰੋ, ਸ਼ਤਾਬਦੀ ਤੇ ਕੋਈ ਚੰਗਾ ਐਲਾਨ ਕਰੋ ਕਿ ਜਿਹੜਾ ਸਿੱਖ ਕੌਮ ਕੀ ਪੂਰੀ ਦੁਨੀਆ ਦੇਖੇ ਵੀ ਸ਼ਤਾਬਦੀ ਤੇ ਪੰਜਾਬ ਸਰਕਾਰ ਨੇ ਆਹ ਐਲਾਨ ਕੀਤਾ ਤੇ ਜਾਂ ਆਹ ਕਾਰਜ ਨੇਪਰੇ ਚੜਾਤਾ, ਠੀਕ, ਲੋਕ ਯਾਦ ਰੱਖਣ।
ਹੂੰ ਬਿਲਕੁਲ ਬਿਲਕੁਲ। ਹੂੰ
ਸਰਕਾਰ ਕਹਿੰਦੀ ਵੀ ਅਸੀਂ ਸ਼ਤਾਬਦੀ ਜੇ ਦੂਜੀਆਂ ਸਰਕਾਰਾਂ ਮਨਾਉ ਤੇ ਅਸੀਂ ਵੀ ਮਨਾਉਣੀ ਆ।
ਹੂੰ
ਉਹ ਹੁਣ ਲੋਕਾਂ ਦਾ ਸੁਝਾਅ ਮੰਗਿਆ। SGPC ਕਹਿੰਦੀ ਹੈ ਵੀ ਸ਼ਤਾਬਦੀਆਂ ਮੌਕੇ ਤਾਂ ਜਿੱਥੇ ਜਿੱਥੇ ਸ਼ਤਾਬਦੀ ਮਨਾਈ ਹੈ ਜਾਣੀ ਹੈ ਜਾਂ ਪਹਿਲਾਂ ਮਨਾਈ ਗਈ ਹੈ, ਮੰਨ ਲਓ ਵੀ ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ ਜਾਂ ਵੱਡੇ ਗੁਰਦੁਆਰਾ ਸਾਹਿਬਾਨ 'ਚ ਪੰਜਾਬ 'ਚ, ਉਹ ਕਹਿੰਦੇ ਤੁਹਾਨੂੰ ਉਹਦੇ ਆਲੇ ਦੁਆਲੇ ਵਾਲੀਆਂ ਸੜਕਾਂ ਤੋਂ ਪੈਚ ਵਰਕ ਨਹੀਂ ਲੱਗੇ ਸਰਕਾਰਾਂ ਤੋਂ ਤਾਂ, ਤੇ ਤੁਸੀਂ ਸ਼ਤਾਬਦੀ ਮਨਾਉਣ ਦੀ ਗੱਲ ਕਰ ਰਹੇ ਹੋ।
ਹੂੰ
ਇਹਨਾਂ ਚੀਜ਼ਾਂ ਨੂੰ ਲੈ ਕੇ ਆਹਮੋ ਸਾਹਮਣੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਕਿ SGPC ਪ੍ਰਧਾਨ ਕੀ ਕਹਿੰਦੇ ਨਜ਼ਰ ਆ ਰਹੇ ਆ। ਉਹਨਾਂ ਨੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਹੈ ਸ਼ਤਾਬਦੀ ਨੂੰ ਲੈ ਕੇ ਤਾਂ ਉਹਨਾਂ ਨੇ ਕੀ ਕਿਹਾ, ਆਪਾਂ ਉਸ ਤੇ ਇੱਕ ਨਜ਼ਰ ਮਾਰਦੇ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਇਹ ਸ਼ਤਾਬਦੀ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਜਲਾਸ ਦੇ ਵਿੱਚ ਪੰਜ ਕਰੋੜ ਰੁਪਈਆ ਇਹ ਸ਼ਤਾਬਦੀ ਲਈ ਰੱਖਿਆ ਸੀ, ਕਿਉਂਕਿ ਪਿੱਛੇ ਕੋਈ ਸਮਾਂ ਐਸਾ ਬਣ ਗਿਆ, ਜੰਗ ਸ਼ੁਰੂ ਹੋ ਗਈ, ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ। ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੁੜ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ। ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ, ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਸ਼ਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ, ਤੇ ਮੈਂ ਉਦਣ ਵੀ ਇਹ ਸੁਝਾਅ ਦਿੱਤਾ ਸੀ ਕਿ ਇਹ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ, ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ। ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ, ਉਹ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਲਈ ਉਹ ਸਰਕਾਰ ਦਾ ਤੇ ਸ਼ਤਾਬਦੀ ਦਾ ਹਿੱਸਾ ਬਣ ਸਕਣ। ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਪੰਜ ਸੌ ਪੰਜਾਹ ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ। ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ, ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਸਮਰੱਥ ਆ ਸਾਰੇ ਕਾਰਜਾਂ ਲਈ, ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੋਣ। ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ, ਇੱਕ ਸ਼ਤਾਬਦੀ ਦੇ ਵਿੱਚ ਪੈਚ ਵਰਕ ਤੱਕ ਵੀ ਨਹੀਂ ਲੱਗਾ। ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰ ਸ਼ੁਰੂ ਕਰਨ। ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ, ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤਿ ਦੇ ਸਮਾਗਮ ਕੀਤੇ ਜਾਣ, ਤਾਂ ਕਿ ਅੰਮ੍ਰਿਤ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ, ਭਾਵੇਂ ਹੁਣ ਵੀ ਚੱਲ ਰਿਹਾ, ਪਰ ਉਹ ਯੋਗ ਅਗਵਾਈ ਲਈ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ। ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ।
ਸੋ ਬਿਲਕੁਲ SGPC ਦੇ ਪ੍ਰਧਾਨ ਨੇ ਕਿਹਾ ਕਿ ਅਸੀਂ ਜਿਹੜਾ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਉਹ ਲੰਬੇ ਸਮੇਂ ਤੋਂ ਸੇਵਾ ਦੇ ਕਾਰਜ ਕਰ ਰਹੀ ਹੈ, ਧਾਰਮਿਕ ਸੰਸਥਾ ਹੈ ਤੇ ਸ਼ਤਾਬਦੀਆਂ ਜਿਹੜੀਆਂ ਮਨਾਉਣਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ, ਨਾ ਕਿ ਸਰਕਾਰਾਂ ਦਾ। ਸੋ ਬਿਲਕੁਲ ਉਹਨਾਂ ਨੇ ਸਰਕਾਰ ਆਪਣੇ ਪੱਧਰ ਤੇ ਜ਼ਿਕਰ ਕਰ ਰਹੀ ਹੈ ਕਿ ਸਰ ਪਿਛਲੀਆਂ ਸਰਕਾਰਾਂ ਜਿਸ ਤਰ੍ਹਾਂ ਰੁਪਾਣਾ ਜੀ ਨੇ ਦੱਸਿਆ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਸਮਾਗਮ ਮਨਾਉਂਦੀਆਂ ਆਈਆਂ ਨੇ ਤੇ ਅਸੀਂ ਵੀ ਇਸੇ ਤਰੀਕੇ ਨਾਲ ਜਿਹੜਾ ਮਨਾਵਾਂਗੇ। ਰੁਪਾਣਾ ਜੀ, ਇਹ 'ਚ ਕੋਈ ਆਪਾਂ ਜੇ ਸਮਝੀਏ ਕੋਈ ਨਾਰਾਜ਼ਗੀ ਵਾਲੀ ਤਾਂ ਕੋਈ ਸ਼੍ਰੋਮਣੀ ਕਮੇਟੀ ਨੇ ਕੋਈ ਗੱਲ ਨਹੀਂ ਹੈ ਵੀ ਸ਼੍ਰੋਮਣੀ ਕਮੇਟੀ ਨਾਰਾਜ਼ ਕਿਉਂ ਹੋ ਰਹੀ ਹੈ। ਜੇ ਸਰਕਾਰ ਮਨਾ ਰਹੀ ਹੈ, ਮੈਨੂੰ ਲੱਗਦਾ ਹੈ ਵੀ ਇਸ ਤਰੀਕੇ ਦੇ ਨਾਲ ਤਾਂ ਪ੍ਰਚਾਰ ਹੋਰ ਵੱਧ ਹੋਵੇਗਾ।
ਦੇਖੋ, ਕਈ ਨਾ ਚੀਜ਼ਾਂ ਤਾਂ ਮੈਂ ਦੇਖ ਰਿਹਾ, ਆਪਾਂ ਕਾਫੀ ਦੇਰ ਤੋਂ ਦੇਖ ਰਹੇ ਹਾਂ, ਕਿ ਸਰਕਾਰਾਂ ਜਾਂ ਰਾਜਨੀਤਿਕ ਪਾਰਟੀਆਂ ਜਾਂ SGPC ਕਈ ਮਾਮਲੇ 'ਚ ਮੈਨੂੰ ਲੱਗਦਾ ਵੀ ਬੇਵਜ੍ਹਾ ਆਹਮੋ ਸਾਹਮਣੇ ਆਉਂਦੇ ਆ।
ਹੂੰ
ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਨਹੀਂ ਵੀ ਆਪਾਂ ਨੂੰ ਤੁਲ ਦਈਏ, ਪਰ ਉਹ ਜਾਣਬੁੱਝ ਕੇ ਤੁਲ ਜਿਹੜਾ ਦਿੱਤਾ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਹੁੰਦੀ ਆ। ਹੁਣ SGPC ਪ੍ਰਧਾਨ ਇਹ ਗੱਲ ਕਹਿੰਦੇ ਆ ਕਿ ਸਰਕਾਰ ਨੇ ਸੁਝਾਅ ਮੰਗੇ ਆ ਤੇ ਅਸੀਂ ਸੁਝਾਅ ਦੇ ਰਹੇ ਆ।
ਹੂੰ
ਉਹ ਕਹਿੰਦੇ ਆ ਵੀ ਮੇਰਾ ਸੁਝਾਅ ਕਿ ਤੁਸੀਂ ਸ਼ਤਾਬਦੀ ਜਿਹੜੀ ਹੈਗੀ ਆ ਮਨਾਉਣੀ ਛੱਡੋ, ਡਿਵੈਲਪਮੈਂਟ ਦੇ ਕਾਰਜ ਕਰੋ, ਲੋਕ ਦੇਖਣ ਕਿ ਪੰਜਾਬ ਸਰਕਾਰ ਨੇ ਸ਼ਤਾਬਦੀ ਤੇ ਆਹ ਕੰਮ ਕੀਤਾ ਤੇ ਬਹੁਤ ਵਧੀਆ ਹੈ, ਜਾਂ ਕੋਈ ਵੱਡਾ ਐਲਾਨ ਕਰੋ।
ਹੂੰ ਇਹ ਬੜਾ ਡਰ ਡਰ ਕਿਸ ਗੱਲ ਦਾ? ਜੇ ਆਪਾਂ ਸੋਚੀਏ ਤਾਂ ਡਰ ਕੀ ਡਰ ਕਿਸ ਗੱਲ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇਕਰ ਪੰਜਾਬ ਸਰਕਾਰ ਮਨਾਉਂਦੀ ਹੈ ਕਿ ਉਹ ਸੰਗਤ ਨਹੀਂ ਇਕੱਠੀ ਪਰ ਕਰ ਪਾਵੇਗੀ, ਜਾਂ ਫਿਰ ਡਰ ਕੀ ਹੈ ਕਿ ਲੋਕ ਉਹਨਾਂ ਦੇ ਨਾਲ ਸਹਿਮਤ ਨਹੀਂ ਹੋਣਗੇ?
ਦੇਖੋ, ਜੇ ਜਿਹੜੀਆਂ ਸਰਕਾਰਾਂ ਨੇ ਕਦੇ ਵੀ ਜਦੋਂ ਕੋਈ ਧਾਰਮਿਕ ਸੰਸਥਾ ਕਿਸੇ ਸਮਾਗਮ ਨੂੰ ਮਨਾਏਗੀ ਜਾਂ ਕੋਈ ਸਮਾਗਮ ਜਿਹੜਾ ਪ੍ਰੋਗਰਾਮ ਹੁੰਦਾ, ਤਾਂ ਉੱਤੇ ਤੁਹਾਨੂੰ ਲੱਗ ਵੇਖਦੇ ਹੋ ਤੁਸੀਂ ਕਿ ਰਾਜਨੀਤਿਕ ਲੋਕ ਜੇ ਕੋਈ ਜਾਂਦਾ ਹੈ ਤਾਂ ਉਹ ਐਜ ਏ ਸ਼ਰਧਾਲੂ ਜਾਂਦਾ, ਐਜ ਏ ਸੇਵਾਦਾਰ ਜਾਂਦਾ।
ਹੂੰ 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 ਬਿਲਕੁਲ,
ਜਿੰਨੇ ਸੰਗਤ ਇਕੱਠੀ ਹੋਏਗੀ, ਜਿੰਨੇ ਲੋਕ ਇਕੱਠੇ ਹੋਣਗੇ, ਉਹਨੂੰ ਕਹੇਗਾ ਕਿ ਸ਼ਰਧਾਲੂ ਲੋਕ ਸ਼ਰਧਾ ਨਾਲ ਆਏ ਆ, ਸੰਗਤ ਬਹੁਤ ਆਈ ਹੈ।
ਹੂੰ
ਤਾਂ ਉੱਥੇ ਤੁਹਾਨੂੰ ਸੰਤ ਸਮਾਜ, ਚਾਹੇ ਬੁੱਢਾ ਦਲ ਦੇ ਆ, ਚਾਹੇ ਸੰਤ ਸਮਾਜ ਦੇ ਆ, ਜਾਂ ਜਿਹੜੇ ਧਾਰਮਿਕ ਖਿਆਲਾਂ ਦੇ ਸ਼ਖਸੀਅਤਾਂ, ਤੁਹਾਨੂੰ ਉਹ ਨਜ਼ਰ ਆਉਂਦੀਆਂ।
ਹੂੰ
ਜੇਕਰ ਉਹੀ ਸਮਾਗਮ ਜਦੋਂ ਸਰਕਾਰਾਂ ਕਰਾਉਂਦੀਆਂ ਤਾਂ ਫਿਰ ਸਟੇਜ ਤੇ ਤੁਹਾਨੂੰ ਸਰਕਾਰਾਂ ਦੇ ਲੀਡਰ ਨਜ਼ਰ ਆਉਂਦੇ ਆ, ਤੇ ਜਿਹੜੇ ਆਮ ਲੋਕ ਬੈਠੇ ਹੁੰਦੇ ਆ ਤੇ ਫਿਰ ਉਹਨੂੰ ਵਰਕਰਾਂ ਦੇ ਤੌਰ ਤੇ ਜਾਣਿਆ ਜਾਂਦਾ ਵੀ ਇੱਕ ਸਰਕਾਰ ਨੇ ਸਮਾਗਮ ਕਰਾਇਆ ਤੇ ਇੰਨੇ ਵੱਡੀ ਗਿਣਤੀ 'ਚ ਜਿਹੜੇ ਲੋਕ ਉਹ ਇਕੱਠੇ ਹੋਏ।
ਬਿਲਕੁਲ, ਹਾਂ ਬਿਲਕੁਲ,
ਸਰਕਾਰਾਂ ਦਾ ਪ੍ਰੋਗਰਾਮ ਚਾਹੇ ਧਾਰਮਿਕ ਹੀ ਹੋਵੇ, ਲੋਕ ਉਹਨੂੰ ਇਹ ਨਹੀਂ ਕਹਿੰਦੇ ਕਿ ਪੰਜਾਬ ਸਰਕਾਰ ਨੇ ਸਮਾਗਮ ਕਰਾਇਆ ਤੇ ਇੰਨੀ ਸੰਗਤ ਆਈ, ਉਹ ਕਹਿੰਦੇ ਨੇ ਤੇ ਇੰਨੇ ਲੋਕ ਇਕੱਠੇ ਹੋਏ।
ਹਾਂ ਬਿਲਕੁਲ
ਠੀਕ ਹੈ, ਉਹ ਜਿਹੜੀ ਪਰਿਭਾਸ਼ਾ ਤੁਹਾਡੀ ਉਹ ਬਦਲ ਜਾਂਦੀ ਹੈ।
ਬਿਲਕੁਲ।
ਤਾਂ ਇਸ ਕਰਕੇ ਜਿਹੜਾ ਇਕੱਠ ਹੈ, ਜਦੋਂ ਸਰਕਾਰ ਕੋਈ ਪ੍ਰੋਗਰਾਮ ਕਰਾਏਗੀ, ਸਰਕਾਰਾਂ ਨੂੰ ਇਕੱਠ ਕਰਨ ਦਾ ਕੋਈ ਬਹੁਤਾ ਵੱਡਾ ਭਾਰ ਨਹੀਂ ਹੁੰਦਾ।
ਹੂੰ ਬਿਲਕੁਲ,
ਸਰਕਾਰਾਂ ਦੇ ਆਪਣੇ ਚੇਅਰਮੈਨ ਹੈ ਹੇਠਲੇ ਲੈਵਲ ਤੇ, ਆਪਣੇ ਪੰਚ ਸਰਪੰਚ ਹੈ, ਪੰਚਾਇਤਾਂ ਨੇ, ਉਸ ਤੋਂ ਬਾਅਦ ਅੱਗੇ ਆ ਜਾਓ ਕਾਉਂਸਲਰ ਨੇ ਸ਼ਹਿਰਾਂ ਦੇ ਵਿੱਚ, ਮੇਅਰ ਹੈ, ਚੇਅਰਮੈਨ ਹੈ, ਐਮਐਲਏ ਹੈ, ਮੰਤਰੀ ਹੈ।
ਹਾਂ ਸਾਰਾ ਬਿਲਕੁਲ, ਹੂੰ ਹੂੰ
ਜੇ ਇੱਕ ਇੱਕ ਮੰਤਰੀ ਜਾਂ ਇੱਕ ਇੱਕ ਐਮਐਲਏ ਜਾਂ ਜਿੰਨੇ ਵੀ ਅਹੁਦੇਦਾਰ ਹੈ, ਚੇਅਰਮੈਨ, ਕਾਉਂਸਲਰ, ਸਰਪੰਚ, ਪੰਚ, ਤੁਸੀਂ ਕਿਸੇ ਨੂੰ ਵੀ ਨਾ ਬੁਲਾਓ, ਜੇ ਪੂਰੇ ਪੰਜਾਬ 'ਚੋਂ ਉਹ ਪੰਜ ਪੰਜ ਬੰਦੇ ਵੀ ਆਪਣੇ ਨਾਲ ਲਿਆਉਣ ਤਾਂ ਵੀ ਉੱਥੇ ਵੱਡਾ ਇਕੱਠ ਹੋ ਜਾਣਾ।
ਹਾਂ ਬਿਲਕੁਲ ਬਿਲਕੁਲ ਬਣ ਜੇ ਆਪਾਂ ਇਸ ਤੇ ਵੀ ਗੱਲਬਾਤ ਕਰਾਂਗੇ।
ਠੀਕ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਪੱਧਰ ਤੇ ਮਨਾਵੇਗੀ ਤੇ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਜਿਹੜੀ ਤਿਆਰੀ ਆ ਉਹ ਸਰਕਾਰ ਨੇ ਵੀ ਵਿੱਢੀ ਹੈ। ਤਾਂ ਇਸ ਤੇ ਜਿਹੜੀ ਹੈ ਲਗਾਤਾਰ ਬਹਿਸਬਾਜ਼ੀ ਕਿਉਂ ਹੋ ਰਹੀ ਹੈ, ਚਰਚਾਵਾਂ ਕਿਉਂ ਹੋ ਰਹੀਆਂ ਨੇ, ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਕਾਰ ਆਹਮੋ ਸਾਹਮਣੇ ਜਿਹੜੀ ਹੈ ਕਿਉਂ ਹੋ ਰਹੀ ਹੈ? ਰੁਪਾਣਾ ਜੀ, ਹੁਣ ਸਰਕਾਰ ਕੀ ਕਹਿੰਦੀ ਹੈ? ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ, ਕਹਿੰਦੇ ਅੱਜ Kultar Singh Sandhwan ਦਾ ਵੀ ਜਿਹੜਾ ਬਿਆਨ ਕਿਤੇ ਨਾ ਕਿਤੇ ਸਾਹਮਣੇ ਆਇਆ, ਕਿਉਂਕਿ ਉਹ ਇੱਕ ਧਾਰਮਿਕ ਸ਼ਖਸੀਅਤ ਨੇ, ਮੈਨੂੰ ਲੱਗਦਾ ਵਾਗਡੋਰ ਵੀ ਉਹਨਾਂ ਨੂੰ ਸੰਭਾਲੀ ਵੀ ਹੈ ਇਸ ਮਾਮਲੇ ਨੂੰ ਲੈ ਕੇ।
ਦੇਖੋ, ਜਿਹੜਾ SGPC ਪ੍ਰਧਾਨ ਨੇ ਕੀ ਗੱਲ ਕਹੀ ਹੈ, ਤਾਂ ਜਿਹੜੇ ਸਪੀਕਰ ਨੇ Kultar Singh Sandhwan, ਉਹਨਾਂ ਨੇ ਉਹਦਾ ਜਵਾਬ ਦਿੱਤਾ।
ਹਾਂ ਬਿਲਕੁਲ, ਹੂੰ ਹੂੰ ਬਿਲਕੁਲ, ਹੂੰ
ਠੀਕ ਹੈ, Kultar Singh Sandhwan ਨੇ ਉਹਦਾ ਜਵਾਬ ਦਿੱਤਾ ਆਪਣੀ ਪਰਿਭਾਸ਼ਾ ਦੇ ਵਿੱਚ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪਿਛਲੀਆਂ ਸਰਕਾਰਾਂ ਮਨਾਉਂਦੀਆਂ ਆ ਰਹੀਆਂ, ਤਿੰਨ ਸੌ ਸਾਲਾਂ ਵੀ ਮਨਾਇਆ ਗਿਆ, ਉਦੋਂ ਕੈਪਟਨ ਸਰਕਾਰ ਸੀਗੀ।
ਹੂੰ ਬਿਲਕੁਲ।
ਤਾਂ ਇੱਕ ਵਾਰ ਆਪਾਂ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ ਕਿ Kultar Singh Sandhwan ਜਿਹੜੇ ਪੰਜਾਬ ਦੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੇ ਜਵਾਬ ਕਿਵੇਂ ਦਿੱਤਾ।
ਕਿ ਅੱਜ ਅਖਬਾਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ SGPC ਦੇ ਪ੍ਰਧਾਨ ਐਡਵੋਕੇਟ Harjinder Singh Dhami ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ ਸ਼ਤਾਬਦੀਆਂ ਕਿਉਂ ਮਨਾ ਰਹੀ ਹੈ। ਅਸੀਂ ਵੀ ਗੁਰਸਿੱਖ ਹਾਂ, ਪੰਜਾਬੀਆਂ ਦੀ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤੌਰ ਤੇ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ। ਨੜਿਨਵੇਂ 'ਚ ਵੀ ਮਨਾਈ ਗਈ ਹੈ, ਪਿਛਲੀ ਸਰਕਾਰ ਵੱਲੋਂ ਤਿੰਨ ਸੌ ਸਾਲਾਂ ਵੀ ਮਨਾਇਆ ਗਿਆ ਸੀ। ਫਿਰ ਉੱਨੀ ਸੌ ਪਝੱਤਰ ਦੇ ਵਿੱਚ ਗੁਰੂ ਸਾਹਿਬ ਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਸਮਾਗਮ ਦੇ ਤਿੰਨ ਸੌ ਸਾਲਾਂ ਸੀ, ਉਹ ਵੀ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ, ਉਹ ਤੋਂ ਕੇਂਦਰ ਸਰਕਾਰ ਵੀ ਨਾਲ ਸੀ। ਪਟਨਾ ਸਾਹਿਬ ਵਿਖੇ ਵੀ ਮਨਾਏ ਗਏ, ਮਹਾਰਾਸ਼ਟਰ ਸਰਕਾਰ ਨੇ ਵੀ ਮਨਾਇਆ। ਸੋ ਇਹ ਤਾਂ ਅੱਛੀ ਗੱਲ ਹੈ। ਸੋ ਸਾਨੂੰ ਸਾਰੀ ਦੁਨੀਆ ਦੇ ਵਿੱਚ ਇਸ ਨੇ ਭੇਜਣਾ ਚਾਹੀਦਾ। ਔਰ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾਅ ਲੈਣੇ ਆ ਤੇ ਸਾਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸੁਨੇਹਾ ਹੈ ਉਹ ਫਿਰ ਤੋਂ ਪਹੁੰਚਾਉਣਾ ਹੈ, ਸਿੱਖੀ ਦਾ ਸੁਨੇਹਾ ਪਹੁੰਚਾਉਣਾ ਹੈ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਦੁਬਿਧਾ 'ਚ ਨਾ ਪਈਏ। ਔਰ ਧਾਮੀ ਸਾਹਿਬ, ਤੁਸੀਂ SGPC ਦੇ ਪ੍ਰਧਾਨ ਹੋ, ਤੁਸੀਂ ਕਿਸੇ ਪੰਥ ਦੇ ਤੁਸੀਂ ਪੰਥ ਦੀ ਨੁਮਾਇੰਦਗੀ ਕਰਦੇ ਹੋ, ਪੰਥ ਦੀ ਇੱਕ ਸਰਮੌਰ ਸੰਸਥਾ ਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੀ ਨੁਮਾਇੰਦਗੀ ਨਹੀਂ ਕਰਦੇ। ਔਰ ਉਸ ਪਾਰਟੀ ਨੇ ਜਿਹਨੇ ਨਾਅਰਾ ਦਿੱਤਾ ਸੀ ਨੜਿਨਵੇਂ ਵੇਲੇ ਕਿ ਸਮੁੱਚੀ ਕੌਮ ਅੰਮ੍ਰਿਤਧਾਰੀ, ਉਸ ਪਾਰਟੀ ਦੇ ਆਪਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਤੁਸੀਂ ਜਥੇਦਾਰ ਵੀ ਕਹਿੰਦੇ ਹੋ, ਨੜਿਨਵੇਂ ਤੱਕ ਤਾਂ ਸਿੱਖੀ ਸਰੂਪ ਕਾਇਮ ਸੀ ਬਹੁਤਿਆਂ ਦਾ, ਲੇਕਿਨ ਹੁਣ ਤਾਂ ਉਹਨਾਂ ਦੇ ਨਾਂ ਹੀ ਨਾਵਾਂ ਦੇ ਵਿੱਚ ਵੀ ਸਿੰਘ ਹੈ ਨਹੀਂ ਕਈਆਂ ਦੇ, ਪਰਿਵਾਰਾਂ ਦੇ ਵਿੱਚ ਸਿੱਖੀ ਸਰੂਪ ਕਾਇਮ ਨਹੀਂ ਰਿਹਾ। ਸੋ ਆਪਾਂ ਅਰਦਾਸ ਕਰੀਏ ਕਿ ਸਿੱਖੀ ਸਰੂਪ ਤੇ ਕਾਇਮ ਰਹੀਏ, ਸਿੱਖੀ ਕਿਰਦਾਰ ਤੇ ਕਾਇਮ ਰਹੀਏ, ਉਸ ਪਾਸੇ ਆਪਾਂ ਧਿਆਨ ਦੇਈਏ। ਔਰ ਸਰਕਾਰ ਨੂੰ ਜੋ ਵੀ ਤੁਸੀਂ ਸੁਝਾਅ ਦਿਓਗੇ, ਆਪਾਂ ਬੈਠ ਕੇ ਚੰਗੀ ਤਰ੍ਹਾਂ ਜਿਹੜੀਆਂ ਇਹ ਵੱਡੀਆਂ ਸ਼ਤਾਬਦੀਆਂ ਨੇ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਹੈ, ਇਹ ਦੁਨੀਆ ਦੇ ਵਿੱਚ ਵਿਲੱਖਣ ਸ਼ਹੀਦੀ ਹੈ। ਦੁਨੀਆ ਨੂੰ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ ਕਿਵੇਂ ਮਕਤੂਲ ਕਾਤਿਲ ਕੋਲ ਗਿਆ, ਉਹ ਵੀ ਕਿਸੇ ਹੋਰ ਅਕੀਦੇ ਦੀ ਕਾਇਮੀ ਲਈ, ਇਨਸਾਨੀਅਤ ਨੂੰ ਵੱਡਾ ਰੱਖਣ ਦੇ ਲਈ, ਇਨਸਾਨੀਅਤ ਦੇ ਲਈ ਸ਼ਹਾਦਤ ਦਿੱਤੀ। ਸ੍ਰੀ ਹਰਿਮੰਦਰ ਸਾਹਿਬ ਐਡੀ ਵੱਡੀ ਸਾਡੀ ਜਿਹੜੀ ਧਰੋਹਰ ਹੈ, ਉਹਨੂੰ ਦੁਨੀਆ ਦੇ ਵਿੱਚ ਉਹਦੇ ਬਾਰੇ ਦੱਸਣਾ ਵੀ ਇਹ ਸਾਰੇ ਧਰਮਾਂ ਦਾ ਸਾਂਝਾ, ਉੱਥੇ ਹਰੇਕ ਨੂੰ welcome ਕੀਤਾ ਜਾਂਦਾ ਹੈ। ਉਸ ਉਸ ਸ਼ਹਿਰ ਦੀ ਜਿਹੜੀ ਸਥਾਪਨਾ ਦਿਵਸ ਆਪਾਂ ਮਨਾਉਣਾ ਜਿਹੜਾ ਅਗਲੇ ਸਾਲ ਆ ਰਿਹਾ। ਸੋ ਸਰਕਾਰ ਕੋਲ ਸਰਕਾਰ ਸੁਝਾਅ ਲੈ ਰਹੀ ਹੈ। ਸੋ ਮੈਂ ਤਾਂ ਧੰਨਵਾਦੀ ਹਾਂ, ਤੁਸੀਂ ਵੀ ਧੰਨਵਾਦੀ ਹੋ, ਸਾਰੇ ਧੰਨਵਾਦੀ ਹੋ। ਆਪਾਂ ਰਲ ਕੇ ਕਰੀਏ, ਇਹ ਨਾ ਹੋਵੇ ਵੀ ਜਦੋਂ ਤੁਹਾਡੀ ਪਾਰਟੀ ਮਨਾਉਂਦੀ ਹੋਵੇ ਉਦੋਂ ਕੋਈ ਚੱਕਰ ਨਹੀਂ ਤੇ ਇਹ ਪਾਰਟੀ ਦੀ ਗੱਲ ਹੀ ਨਹੀਂ ਇੱਥੇ, ਇੱਥੇ ਗੁਰਸਿੱਖੀ ਦੀ ਗੱਲ ਹੈ। ਗੁਰਸਿੱਖਾਂ ਨੇ ਰਲ ਕੇ ਮਨਾਉਣਾ, ਸਾਰਿਆਂ ਨੇ ਰਲ ਕੇ ਮਨਾਉਣਾ, ਇਨਸਾਨੀਅਤ ਦੀ ਚਾਹਣ ਵਾਲਿਆਂ ਨੇ ਰਲ ਕੇ ਮਨਾਉਣਾ, ਸੋ ਸਾਥ ਦਿਓ।
ਬਿਲਕੁਲ ਰੋਮਾਣਾ ਜੀ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਤਾਬਦੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਰਹੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਦਿੱਲੀ ਦਾ ਜ਼ਿਕਰ ਕਰੀਏ, ਫਤਿਹ ਦਿਵਸ ਮਨਾਇਆ ਜਾਂਦਾ ਜਾਂ ਹੋਰ ਧਾਰਮਿਕ ਧਾਰਮਿਕ ਸਮਾਗਮ ਮਨਾਏ ਜਾਂਦੇ ਨੇ, ਤਾਂ ਉਹਦੇ ਹਾਂ ਹਾਂ ਉਹਦੇ ਵਿੱਚ ਇੰਟਰਫੇਰੈਂਸ ਆਪਾਂ ਕਹਿ ਸਕਦੇ ਹਾਂ ਸੈਂਟਰ ਸਰਕਾਰ ਦੀ ਵੀ ਹੁੰਦੀ ਆ, ਉਹ ਸੈਂਟਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਪ੍ਰੋਗਰਾਮ ਉਲੀਕਦੇ ਨੇ, ਤਾਂ ਇੱਥੇ ਵੀ ਤਾਂ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਰਲ ਕੇ ਉਲੀਕ ਸਕਦੀ ਹੈ।
ਹੂੰ ਸ਼ਤਾਬਦੀਆਂ ਮਨਾਈਆਂ। ਦੇਖੋ, ਉਹ ਉਹ ਜਿਹੜੀ ਗੱਲ ਜਿਹੜੀ ਗੱਲ Kultar Singh Sandhwan ਨੇ ਕਹੀ ਆ, ਉਹਨਾਂ ਨੇ ਉਹਨਾਂ ਦੀ ਸਰਕਾਰ ਦਾ ਜ਼ਿਕਰ ਕੀਤਾ, ਰਾਜਨੀਤੀ ਦਾ ਜ਼ਿਕਰ ਕੀਤਾ, ਤੇ ਮੈਨੂੰ ਲੱਗਦਾ ਵੀ ਜਿੰਨੀਆਂ ਸਰਕਾਰਾਂ ਨੇ, ਜਾਂ ਚਾਹੇ ਸੈਂਟਰ ਸਰਕਾਰ ਦਾ ਤੁਸੀਂ ਜ਼ਿਕਰ ਕੀਤਾ ਜਾਂ ਮਹਾਰਾਸ਼ਟਰ ਸਰਕਾਰ, ਪਟਨਾ ਸਾਹਿਬ ਜਦੋਂ ਮਨਾਈਆਂ ਨੇ, ਤਾਂ ਉਸ ਤੋਂ ਬਾਅਦ ਜਦੋਂ ਪਹਿਲਾਂ ਕੈਪਟਨ ਸਰਕਾਰ ਨੇ ਮਨਾਈ ਆ।
ਹੂੰ
ਜਦੋਂ ਦੇਖੋ, ਜਦੋਂ ਕੋਈ ਸ਼ਤਾਬਦੀ ਮਨਾਈ ਜਾਂਦੀ ਹੈ, ਵੱਡੇ ਸਮਾਗਮ ਹੁੰਦੇ ਨੇ, ਕੋਈ ਛੋਟੇ ਸਮਾਗਮ ਨਹੀਂ ਹੁੰਦੇ, ਤਾਂ ਲਗਭਗ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਪਹਿਲਾਂ ਐਲਾਨ ਹੋ ਜਾਂਦਾ ਕਿ ਅਸੀਂ ਆਹ ਸ਼ਤਾਬਦੀ ਮਨਾ ਰਹੇ ਹਾਂ, ਇੱਥੇ ਇੱਥੇ ਪ੍ਰੋਗਰਾਮ ਹੋਣਗੇ ਤੇ ਆਹ ਪ੍ਰੋਗਰਾਮ ਹੋਣਗੇ।
ਬਿਲਕੁਲ। ਉਹਨਾਂ ਤੋਂ ਹੂੰ
ਅੱਜ ਤੱਕ SGPC ਨੇ ਕਦੇ ਵਿਰੋਧ ਨਹੀਂ ਕੀਤਾ, ਅੱਜ ਤੱਕ ਕਦੇ ਹਰਿਆਣਾ ਕਮੇਟੀ ਨੇ ਵਿਰੋਧ ਨਹੀਂ ਕੀਤਾ, ਅੱਜ ਤੱਕ ਕਦੇ ਦਿੱਲੀ ਕਮੇਟੀ ਨੇ ਵਿਰੋਧ ਨਹੀਂ ਕੀਤਾ, ਅੱਜ ਤੱਕ ਕਦੇ ਪਟਨਾ ਸਾਹਿਬ ਜਿਹੜੀ ਕਮੇਟੀ ਹੈ ਉੱਥੋਂ ਦੀ ਤੇ ਉਹਨਾਂ ਨੇ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੇ ਵਿਰੋਧ ਨਹੀਂ ਕੀਤਾ।
ਬਿਲਕੁਲ। ਉਹਨਾਂ ਨੂੰ
ਕਿਸੇ ਵੀ ਧਾਰਮਿਕ ਸੰਸਥਾ ਦੇ ਆਗੂ ਨੇ, ਕਿਸੇ ਵੀ ਜਿਹੜੇ ਸਿੱਖ ਕੌਮ ਦੀ ਕੋਈ ਸ਼ਖਸੀਅਤ, ਉਹਨੇ ਇਹਦਾ ਵਿਰੋਧ ਨਹੀਂ ਕੀਤਾ ਕਿ ਫਲਾਂ ਸਰਕਾਰ ਸ਼ਤਾਬਦੀ ਕਿਉਂ ਮਨਾ ਰਹੀ ਹੈ ਤੇ ਨਹੀਂ ਮਨਾਉਣੀ ਚਾਹੀਦੀ।
ਹੂੰ ਹੂੰ ਬਿਲਕੁਲ।
ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਕਿ SGPC ਇਸ ਦਾ ਵਿਰੋਧ ਕਰ ਰਹੀ ਹੈ।
ਬਿਲਕੁਲ।
SGPC ਇਹ ਗੱਲ ਕਹਿ ਰਹੀ ਹੈ ਕਿ ਨਹੀਂ ਜੀ, ਕਹਿੰਦੇ ਤੁਸੀਂ ਮਨਾ ਨਹੀਂ ਸਕਦੇ। ਇਹਦਾ ਦੇਖੋ ਸਿੱਧਾ ਜਿਹੜਾ ਵਿਰੋਧ ਕਰਨ ਦਾ ਸਿੱਧਾ ਮਤਲਬ ਇਹੀ ਹੈ ਕਿ ਪੰਜਾਬ ਸਰਕਾਰ ਸ਼ਤਾਬਦੀ ਨਹੀਂ ਮਨਾ ਸਕਦੀ।
ਹੂੰ
ਧਾਮੀ ਸਾਹਿਬ ਤੇ ਇਹੀ ਕਹਿੰਦੇ ਨਜ਼ਰ ਆ ਰਹੇ ਆ। ਤਾਂ ਫਿਰ ਹੁਣ ਸਰਕਾਰ ਤੇ SGPC ਆਹਮੋ ਸਾਹਮਣੇ ਆ, ਸਰਕਾਰ ਨੂੰ ਰੋਕ ਕਿਵੇਂ ਸਕਦੇ ਆਪਾਂ?
ਹੂੰ ਬਿਲਕੁਲ
ਸਰਕਾਰ ਨੇ SGPC ਤੋਂ ਪੈਸਾ ਨਹੀਂ ਮੰਗਣਾ, ਸਰਕਾਰ ਨੇ SGPC ਤੋਂ ਬਜਟ ਨਹੀਂ ਮੰਗਣਾ।
ਬਿਲਕੁਲ।
ਹੁਣ ਅੱਗੇ ਆ ਰਹੀ ਹੈ ਸਤਾਈ, ਜੇ ਆਪਾਂ ਇਹਨੂੰ ਦੂਜੇ ਪੱਖ ਤੋਂ ਦੇਖੀਏ ਤਾਂ ਉਹਦੇ 'ਚ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਵੀ ਚਾਹੁੰਦੀ ਆ ਵੀ ਆਪਾਂ ਹੁਣ ਇਹਨੂੰ ਥੋੜਾ ਜਿਹਾ ਧਾਰਮਿਕ ਪੱਖ ਤੋਂ ਵੀ ਲੈ ਲਈਏ, ਠੀਕ ਠੀਕ ਹੈ, ਵੀ ਧਾਰਮਿਕ ਰੰਗ ਦੇਖੋ ਇਸ ਚੀਜ਼ ਨੂੰ ਕੋਈ ਮੰਨੇ ਨਾ ਮੰਨੇ, ਠੀਕ ਹੈ, ਪਰ ਇਹ ਗੱਲ ਜ਼ਰੂਰ ਹੁੰਦੀ ਹੈ।
ਹੂੰ ਤਾਂ ਹਾਂ, ਉਹ ਤਰ੍ਹਾਂ ਰੰਗਤ ਦੇ ਦਿੱਤੀ ਹੈ। ਹਾਂ
ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਚਾਹੇ ਸੁਖਬੀਰ ਸਿੰਘ ਬਾਦਲ ਆ, ਬਿਕਰਮ ਮਜੀਠੀਆ ਜਾਂ ਜਿੰਨੇ ਵੀ ਹੋਰ ਲੀਡਰ ਹੈ, ਆਮ ਕਰਕੇ ਉਹ ਰੈਲੀਆਂ ਹੁੰਦੀਆਂ ਉੱਥੇ ਉਹਦਾ ਜ਼ਿਕਰ ਜ਼ਰੂਰ ਕਰਦੇ ਨੇ ਉਹ ਕਿ ਅਸੀਂ ਫਲਾਂ ਸ਼ਤਾਬਦੀ ਮਨਾਈ ਜਾਂ ਫਲਾਂ ਪ੍ਰੋਗਰਾਮ ਕਰਵਾਇਆ, ਠੀਕ ਹੈ, ਤੇ ਅਸੀਂ ਬਿਲ ਜ਼ਿਕਰ ਹੋਇਆ ਕਿ ਅਸੀਂ ਇੰਨੀਆਂ ਜਿਹੜੀਆਂ ਹੈਗੀਆਂ ਯਾਦਗਾਰਾਂ ਜਿਹੜੀਆਂ ਬਣਾਈਆਂ ਨੇ, ਤਾਂ ਜੋ ਹੈ ਪਹਿਲਾਂ ਸ਼ੁਰੂ ਤੱਕ ਜ਼ਿਕਰ ਹੋਇਆ ਨਹੀਂ, ਤਾਂ ਉਹ ਲੋਕਾਂ ਨੂੰ ਸਮਰਪਿਤ ਕੀਤੀਆਂ ਧਾਰਮਿਕ ਤੇ ਅੱਜ ਉਹਦਾ ਜ਼ਿਕਰ ਹੁੰਦਾ, ਰਾਜਨੀਤਿਕ ਤੌਰ ਤੇ ਵੀ ਜ਼ਿਕਰ ਹੁੰਦਾ।
ਬਿਲਕੁਲ। ਹਾਂ ਹਾਂ ਉਹ ਜ਼ਿਕਰ ਬਿਲਕੁਲ ਹੋ ਜਾਂਦਾ ਹੈ। ਹੂੰ
ਤਾਂ ਮੈਨੂੰ ਲੱਗਦਾ ਵੀ ਸ਼ਾਇਦ ਜਿਹੜੀ ਸੱਤਾ ਧਿਰ ਹੈ ਇਹ ਚਾਹੁੰਦੀ ਆ ਕਿ ਆਪਾਂ ਨੇ ਪ੍ਰੋਗਰਾਮ ਸਾਰੇ ਕਰਵਾਏ, ਤਾਂ ਆਪਾਂ ਕਿਉਂ ਨਾ ਕੋਈ ਹੁਣ ਸਿੱਖ ਧਰਮ ਵੱਲ ਜਿਹੜੇ ਪ੍ਰੋਗਰਾਮ ਨੇ ਜਾਂ ਸ਼ਤਾਬਦੀਆਂ ਨੇ, ਦੇਖੋ ਸ਼ਤਾਬਦੀਆਂ ਰੋਜ਼ ਤਾਂ ਆਉਂਦੀਆਂ ਨਹੀਂ, ਇੱਕ ਸ਼ਤਾਬਦੀ ਹੁਣ ਆ ਗਈ, ਉਸ ਤੋਂ ਬਾਅਦ ਜੇ ਛੱਬੀ ਸਤਾਈ ਦੇ ਵਿੱਚ ਇੱਕ ਅੱਧੀ ਸ਼ਤਾਬਦੀ, ਤਾਂ ਸਤਾਈ ਦੇ ਵਿੱਚ ਚੋਣਾਂ ਆ ਗਈਆਂ, ਤਾਂ ਵੀ ਇੱਕ ਦੋ ਸ਼ਤਾਬਦੀਆਂ ਮਨਾ ਕੇ ਕਿਉਂ ਨਾ ਆਪਾਂ ਇਹ ਗੱਲ ਕਹਿਣ ਜੋਗੇ ਹੋ ਜਾਈਏ ਕਿ ਅਸੀਂ ਉਹ ਸ਼ਤਾਬਦੀ ਮਨਾਈ, ਅਸੀਂ ਫਲਾਂ ਸ਼ਤਾਬਦੀ ਮਨਾਈ ਹੈ, ਤਾਂ ਕਿ ਅਸੀਂ ਜਿਹੜੇ ਸਿੱਖ ਵੋਟਰ ਹੈ ਉਹਨੂੰ ਲੁਭਾਇਆ ਵੀ ਜਾ ਸਕਦਾ ਹੈ।
ਉਹ ਲੈ ਬਿਲਕੁਲ। ਹਾਂ ਬਿਲਕੁਲ। ਜਾ ਸਕਦਾ।
ਤਾਂ ਇਸ ਕਰਕੇ ਜਿਹੜੀ ਸੱਤਾ ਧਿਰ ਪਾਰਟੀ ਆ, ਉਹ ਉਸ ਚੀਜ਼ ਨੂੰ ਵੱਲ ਨੂੰ ਰੰਗ ਦੇਣ ਦੀ ਕੋਸ਼ਿਸ਼ ਹੈ ਤੇ SGPC ਚਾਹੁੰਦੀ ਹੈ ਕਿ ਆਪਾਂ ਇਹਨਾਂ ਨੂੰ ਉਸ ਵੱਲ ਨਾ ਲੈ ਕੇ ਚੱਲੀਏ।
ਹਾਂ, ਵੀ ਸਾਡਾ ਜਿਹੜਾ ਕ੍ਰੈਡਿਟ ਆ ਉਹ ਉਸੇ ਪਾਸੇ ਹੀ ਰਹੇ ਜੀ।
ਵੀ ਬਿਲਕੁਲ, ਵੀ ਜਿਹੜਾ ਕ੍ਰੈਡਿਟ ਆ, ਇਹ ਨਾ ਹੋਵੇ ਕਿਤੇ ਕ੍ਰੈਡਿਟ ਜਿਹੜਾ ਹੈਗਾ ਉਹ ਬੈਲੈਂਸ ਕਰ ਜੇ।
ਹੂੰ
ਸਰਕਾਰ ਕਹਿ ਰਹੇ ਅਸੀਂ ਵੀ ਮਨਾਈ ਹੈ, SGPC ਕਹਿੰਦੇ ਵੀ ਅਸੀਂ ਵੀ ਮਨਾਈ ਹੈ, ਵੀ ਉਹ ਕਹਿੰਦੇ ਇਕੱਲੇ ਸਾਰਾ ਕੁਝ SGPC ਕੋਲ ਹੀ ਰਹਿਣ ਦਿਓ, ਕਿਉਂਕਿ SGPC ਦੇ ਪ੍ਰੋਗਰਾਮ ਤੇ ਮੈਨੂੰ ਲੱਗਦਾ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਉਂਦਾ ਛੇਤੀ, ਠੀਕ ਹੈ, ਸ਼ਾਇਦ ਨਾ ਵੀ ਆਵੇ ਵੀ, ਬੁਲਾਇਆ ਜਾ ਸਕਦਾ, ਆਉਣਾ ਨਾ ਆਉਣ ਦੀ ਮਰਜ਼ੀ ਹੈ।
ਹੂੰ ਨਹੀਂ ਜਾਂਦਾ।
ਤਾਂ ਸਰਕਾਰ ਚਾਹੁੰਦੀ ਹੈ ਕਿ ਆਪਾਂ ਪੈਰਲਲ ਤੌਰ ਤੇ ਇੱਕ ਵੱਖਰਾ ਮਨਾਇਆ ਜਾਵੇ। ਤਾਂ ਇਸ ਕਰਕੇ ਵੀ ਹੁਣ ਪ੍ਰੋਗਰਾਮ ਨੂੰ ਲੈ ਕੇ ਮੈਨੂੰ ਲੱਗਦਾ ਹੈ ਵੀ ਜੇ ਇਕੱਠੇ ਹੋ ਕੇ ਜਿਹੜੀ ਦੁਵਿਧਾ ਹੈਗੀ ਉਹਨੂੰ ਦੂਰ ਕਰ ਲੈਣੀ ਚਾਹੀਦੀ ਹੈ, ਤਾਂ ਕਿ ਲੋਕਾਂ ਦੇ ਮਨਾਂ ਵਿੱਚ ਦੁਵਿਧਾ ਨਾ ਰਹੇ ਕਿ ਇਹ ਪ੍ਰੋਗਰਾਮ ਕੌਣ ਕਰਾ ਰਿਹਾ, ਕਿਵੇਂ ਕਰਾ ਰਿਹਾ।
ਹਾਂ, ਦੁਬਿਧਾ ਦੂਰ ਕਰ ਲੈਣੀ ਚਾਹੀਦੀ ਹੈ ਬਿਲਕੁਲ।
ਜਿਵੇਂ ਸ਼ਰਧਾ ਨਾਲ ਸੰਗਤਾਂ ਮਨਾਉਂਦੀਆਂ, ਉਵੇਂ ਜਿਹੜੇ ਪ੍ਰੋਗਰਾਮ ਨੇ, ਸ਼ਤਾਬਦੀਆਂ ਨੇ, ਇਹ ਇਹ ਮਨਾਉਣੀਆਂ ਚਾਹੀਦੀਆਂ। ਜਿਹੜੀਆਂ ਆਹਮੋ ਸਾਹਮਣੇ ਹੋਣ ਵਾਲੇ ਜਾਂ ਟਕਰਾਅ ਦੀ ਸਥਿਤੀ ਹੈ ਜਿਹੜੀ, ਉਹ ਨਹੀਂ ਬਣਨੀ ਚਾਹੀਦੀ।
ਠੀਕ ਹੈ ਰਬਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜਾ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਸ਼ਤਾਬਦੀਆਂ ਨੂੰ ਲੈ ਕੇ ਜਿਹੜੀ ਬਿਆਨਬਾਜ਼ੀ ਲਗਾਤਾਰ ਹੋ ਰਹੀ ਹੈ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਮਨਾਵਾਂਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਕਿ ਸਾਡਾ ਕੰਮ ਹੈ, ਇਹ ਸਰਕਾਰਾਂ ਦਾ ਕੰਮ ਨਹੀਂ ਹੈ। ਤਾਂ ਮੈਨੂੰ ਲੱਗਦਾ ਵੀ ਮੇਰੇ ਸਹਿਯੋਗੀ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਜੇਕਰ ਧਾਰਮਿਕ ਸਮਾਗਮ ਉਲੀਕਣਾ ਤਾਂ ਤੁਸੀਂ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਸਮਾਗਮ ਉਲੀਕ ਸਕਦੇ ਹੋ, ਤਾਂ ਜੋ ਕਿ ਇੱਕ ਪੰਜਾਬ ਦੇ ਵਿੱਚ ਚੰਗਾ ਮੈਸੇਜ ਜਾਵੇ, ਚੰਗਾ ਸੁਨੇਹਾ ਜਾਵੇ, ਤਾਂ ਜੋ ਕਿ ਸਿੱਖ ਪੰਥ ਦੇ ਨਾਲ ਜਿਹੜਾ ਲੋਕ ਆ ਉਹ ਜੁੜ ਸਕਣ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.